ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਆਏ ਆ ਜੀ ਬੱਕਰੀਆਂ ਦੀ ਮੰਡੀ ਮੋੜ ਮੰਡੀ ਵਿਖੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਆਏ ਮੰਡੀ 'ਚ। ਅੱਗੇ ਚੱਲਦੇ ਆਂ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕਿਹੜੇ ਜਾਨਵਰ ਆਏ ਆ ਮੰਡੀ ਵਿੱਚ। ਸੋ ਹਾਂਜੀ, ਆਪਾਂ ਇੱਕ ਬੱਕਰੀ ਦਿਖਾਉਣ ਲੱਗੇ ਆ। ਬਈ ਇਹਦੀ ਕੀ ਡਿਟੇਲ ਆ ਬੱਕਰੀ ਦੀ ਇਹਦੀ?
ਬੱਕਰੀ ਵੀ ਆਪਾਂ ਮੁੱਲ ਲੈਤੀ ਹੈ ਯਾਰ ਗਾਂ ਤੋਂ।
ਠੀਕ ਹੈ।
ਆ ਨਾਲ ਪੱਠ ਹੈ, 20,000 ਰੁਪਏ ਡਿਮਾਂਡ ਹੈ।
ਠੀਕ ਹੈ, ਕਿੰਨੇ ਦੰਦ ਆ?
ਇਹ ਚਾਰ ਆ ਬਈ।
ਠੀਕ ਹੈ। ਤੇ ਹੋਰ ਵੀ ਬੱਕਰੀਆਂ ਆਪਣੇ ਕੋਲ ਫਿਰ?
ਹਾਂ ਬਈ।
ਠੀਕ ਹੈ। ਇਹਨਾਂ ਦਾ ਕੀ ਰੇਟ ਕਿ ਬੱਕਰੀ ਹੈ?
ਨਾ, ਪੱਠਾਂ ਬਈ ਸਾਰੀਆਂ। ਆ 2 ਮਹੀਨੇ ਦੀ ਗੱਭ ਆ ਬਈ।
ਠੀਕ ਹੈ।
ਠੀਕ ਹੈ, 13,000 ਰੁਪਿਆ ਮੰਗਦਾ ਵੀ।
ਠੀਕ ਹੈ।
ਬਿਨਾਂ ਗੱਭ ਤੋਂ। ਉਹ ਪੱਠ ਹੈਗੀ ਆ ਬੱਕਰੀ, ਪਹਿਲੇ ਪਹਿਲੇ ਸੂਆ ਕਰਿਆ ਹੋਇਆ।
ਆਹ ਬੱਕਰੀ ਵੀਰੇ?
ਹਾਂ, ਪਹਿਲਾ ਸੂਆ ਕਰਿਆ ਹੋਇਆ ਬਈ ਇਹਨੇ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਜੀ ਆਪਦਾ।
99881 21657।
ਠੀਕ ਹੈ, ਬਾਕੀ ਮਾਨਤਾਨ ਹੋ ਜੀ ਮੌਕੇ।
ਹੋ ਜੂਗੀ।
ਠੀਕ ਹੈ। ਸੋ ਹਾਂਜੀ, ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਬੀਟਲ ਬੱਕਰਾ ਦਿਖਾਉਣ ਲੱਗੇ ਆ। ਕੀ ਡਿਟੇਲ ਆ ਬਈ ਇਹਦੀ? ਕਿੰਨੇ ਦੰਦ ਹੈ?
ਇਹ ਨਵੇਂ ਅੱਠ ਦੰਦ ਹੈ ਜੀ।
ਅੱਠ ਦੰਦ ਹੈ। ਠੀਕ ਹੈ। ਤੇ ਕੀ ਰੇਟ ਕਰਦੇ ਇਹਦਾ?
ਹੈਂ?
ਕਿੰਨਾ ਬਈ?
80,000।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਆਪਣਾ।
86966 95090।
ਹਾਂਜੀ, ਠੀਕ ਹੈ ਬਈ, ਮਾਨਤਾਨ ਹੋ ਜੀ ਬਾਕੀ ਰੇਟ ਤੇ।
ਹਾਂ, ਬਾਕੀ ਮਾਨਤਾਨ ਕਰ ਦਾਂਗੇ।
ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਈ, ਬਹੁਤ ਵਧੀਆ ਬਰੀਡਰ ਹੈ, ਡੱਬੇ ਲੋਹੇ ਰੰਗ ਦੇ ਵਿੱਚ ਹੈ, ਪੂਰੀ ਫੁੱਲ ਹਾਈਟ ਦੇ ਵਿੱਚ ਹੈ। ਆ ਪੱਠਾਂ ਦੋਨੇ ਬਈ?
ਦੋਨੇ ਪੱਠਾਂ ਹੈ।
ਠੀਕ ਹੈ। ਤੇ ਕੀ ਰੇਟ ਮੰਗਦਾ ਇਹਨਾਂ ਦਾ?
ਦੋਨਾਂ ਦਾ 15,000 ਰੁਪਏ।
ਠੀਕ ਹੈ। ਤੇ ਇਹ ਚਿੱਟਾ?
ਚਿੱਟਾ ਬੱਕਰਾ ਜੀ।
ਠੀਕ ਹੈ। ਨੰਬਰ ਬੋਲ ਦਿਓ ਆਪਦਾ।
ਨੰਬਰ ਮੇਰੇ ਕੋਲ ਮੋਬਾਈਲ ਹੀ ਨਹੀਂ।
ਹਾਂ, ਇਹ ਗੱਭਣਾ ਇਹ ਬੱਕਰੀ ਇਹ?
ਹਾਂਜੀ, ਆ ਗੱਭਣ ਹੈ ਜੀ।
ਠੀਕ ਹੈ। ਕਿੰਨੇ ਟਾਈਮ ਦੀ ਹੈ ਇਹ?
ਇਹ 4 ਮਹੀਨੇ ਦੀ।
ਠੀਕ ਹੈ। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਹੋ, ਚੰਗੀ ਹਾਈਟ ਵਾਲੀ ਹੈ, ਚੰਗੇ ਕੰਨ ਆ। ਤੇ ਹੋਰ ਕਿਹੜੀ ਕਿਹੜੀ ਆਪਣੇ ਕੋਲ ਫਿਰ?
ਤੇ ਕਾਰ ਹੀ ਗੱਭਣ, 3 ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ। ਇਹ ਕਿੰਨੇ ਦੰਦ ਆ?
ਇਹ ਦੰਦ 6 ਹੈ ਜੀ।
ਠੀਕ ਹੈ। ਇਹ 3 ਮਹੀਨੇ ਦਾ ਗੱਭਣਾ?
ਹਾਂ, ਇਹ 3 ਮਹੀਨੇ ਦੀ।
ਤੇ ਹੋਰ ਕਿਹੜੀ ਕਿਹੜੀ ਆਪਣੇ?
ਕਾਰ ਹੀ 4 ਮਹੀਨੇ ਦੀ ਗੱਭਣ।
ਠੀਕ ਹੈ।
ਵੱਡੇ ਫਰੇਮ ਜੀ।
ਪੂਰੇ ਵੱਡੇ ਫਰੇਮ 'ਚ ਹੈ। ਚੰਗੇ ਥਣ ਹਵਾਨੇ ਦੀ ਹੈ।
4 ਲੀਟਰ ਦੁੱਧ ਆ ਬੱਕਰੀ ਥੱਲੇ।
ਇਹ ਥੱਲੇ ਹੈ?
ਹਾਂ।
ਇਹ ਬਹੁਤ ਚੰਗੀ ਬੱਕਰੀ। ਤੇ ਇਹਨਾਂ ਦਾ ਕੀ ਕੀ ਰੇਟ ਹੈ ਡੱਬੀ ਲੋਹੀ ਦਾ?
ਇਹਦਾ 35,000 ਰੁਪਇਆ।
ਠੀਕ ਹੈ।
ਇਹਨਾਂ ਦਾ 50 ਰੁਪਏ ਜੋੜੀ ਦਾ।
ਇਹਨਾਂ 50 ਰੁਪਏ ਦਾ ਨਾ ਹੈ।
ਹਾਂ।
ਠੀਕ ਹੈ। ਤੇ ਇਸ ਤੋਂ ਅੱਗੇ ਹੋਰ?
ਇੱਕ ਆਹ ਸੂਈ ਹੋਈ ਖੜੀ ਗੱਭਣ।
ਸੂਈ ਹੈ ਇਹ?
ਅੱਠ ਦੰਦ ਫਰੈਸ਼।
ਠੀਕ ਹੈ।
ਆ ਬੱਚਾ ਵਾ।
ਬੱਚਾ ਕੀ ਮਗਰ?
ਕੈਰੀ ਪੱਠ ਵੀ।
ਠੀਕ ਹੈ। ਤੇ ਇਹਦਾ ਕੀ ਰੇਟ ਆ?
ਇਹਦਾ 25,000 ਰੁਪਏ।
ਠੀਕ ਹੈ। ਹੋਰ ਕਿਹੜੇ ਕਿਹੜੇ ਆਪਣੇ ਕੋਲ?
ਹੋਰ ਤੇ ਕਾਹ ਖੜੀ ਲਾਲ ਲੋਈ ਇੱਕ, ਉਹ ਡੱਬੀ ਬੈਠੀ ਪਰੇ ਆ, ਥੋੜ੍ਹ ਦੋ ਦੋ ਢਾਈ ਢਾਈ ਮਹੀਨੇ ਦਾ ਗੱਭਣਾ ਹੈ।
ਠੀਕ। ਅੱਛਾ, ਜ਼ਿਆਦਾਤਰ ਚਿੱਟੀਆਂ ਅੱਖਾਂ 'ਚ ਹੀ ਬੱਕਰੀਆਂ ਨਾ?
ਹਾਂ, ਚਿੱਟੀ ਜਿਹਾ ਇੱਕ ਹੀ ਲਾਲ ਅੱਖ ਦੀ ਬਸ।
ਇੱਕ ਹੀ ਹੈ, ਬਾਕੀ ਚਿੱਟੀਆਂ ਅੱਖਾਂ 'ਚ ਹੀ ਵੇਖ ਸਕਦੇ ਹੋ।
ਇੱਕ ਦੋ ਹੀ।
ਆਹ ਬਰਬਰੀ?
ਆ ਬਰਬਰੀ?
ਆਹ ਬਰਬਰੀ ਹੈ।
ਠੀਕ ਹੈ, ਇਹਦਾ ਕੀ ਰੇਟ ਰੂਟ ਕੀ?
ਇਹਦਾ 9000 ਰੁਪਏ ਜੀ।
ਠੀਕ ਹੈ, ਇਹ ਵੀ ਗੱਭਣਾ?
ਖਾਲੀ ਹੈ।
ਖਾਲੀ?
ਹਾਂ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਦਾ।
ਉਹ 70092 80623।
ਠੀਕ, 70092।
80623।
ਠੀਕ ਹੈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਬੱਕਰੀਆਂ ਲੈਣੀਆਂ ਤਾਂ ਨੰਬਰਾਂ ਸੰਪਰਕ ਕਰਕੇ ਤੁਸੀਂ ਲੈ ਸਕਦੇ ਹੋ। ਵਧੀਆ ਬੱਕਰੀਆਂ ਸਾਰੇ ਰੰਗਾਂ ਦੇ ਵਿੱਚ, ਚੰਗੀ ਹਾਈਟ ਦੀਆਂ। ਆਹ ਸੂਈ ਹੈ ਬੱਕਰੀ। ਠੀਕ ਹੈ ਬਾਈ, ਧੰਨਵਾਦ।
ਕਰ ਲਓ।
ਕਿੰਨੇ ਦੰਦ ਦਾ ਬਈ ਇਹ ਬੱਕਰੀ ਇਹ?
ਹਾਂਜੀ, ਚਾਰ ਦੰਦ ਹੈ ਜੀ।
ਕਿੰਨੇ ਦੰਦ? ਚਾਰ ਦੰਦ ਦਾ ਇਹ। ਤੇ ਕਿੰਨੇ ਮਹੀਨੇ ਦੇ ਗੱਭਣਾ?
ਸਵਾ ਕੁ ਮਹੀਨੇ ਦੇਗੀ ਜੀ, ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਠੀਕ ਹੈ, ਇਹਦਾ ਕੀ ਰੇਟ ਹੈ?
14,000 ਰੁਪਏ।
50 ਰੁਪਏ। ਮੋਬਾਈਲ ਨੰਬਰ ਬੋਲ ਦਿਓ ਆਪਦਾ।
76579।
ਕਿੰਨਾ ਵੀਰੇ?
76579 91879।
ਠੀਕ ਹੈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਬਰਬਰੀ ਲੈਣੀ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ। ਸੋ ਹਾਂਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਬੂਤਰ। ਜਿਹੜੇ ਵੀਰ ਕਬੂਤਰਾਂ ਦਾ ਸ਼ੌਂਕ ਰੱਖਦੇ ਉਹ ਵੀ ਮੰਡੀ ਤੇ ਆ ਸਕਦੇ ਆ। ਬਹੁਤ ਸੋਹਣੇ ਕਬੂਤਰ ਆ, ਤੁਸੀਂ ਦੇਖ ਸਕਦੇ ਹੋ। ਤੇ ਸਾਰੀਆਂ ਨਸਲਾਂ ਦੇ ਕਬੂਤਰ ਆ, ਇਹ ਵੀ ਸੇਲ ਵਾਸਤੇ ਆ ਸਾਰੇ। ਜੇਕਰ ਕਿਸੇ ਨੇ ਕਬੂਤਰ ਰੱਖਣੇ ਹੁੰਦੇ ਆ ਤਾਂ ਉਹ ਵੀ ਮੰਡੀ ਤੋਂ ਆ ਕੇ ਖਰੀਦ ਸਕਦਾ। ਤੇ ਬਾਕੀ ਇੱਧਰ ਆ ਗਏ ਮੁਰਗੇ, ਸੀਲ ਮੁਰਗੇ ਆ ਗਏ ਤੇ ਪੱਠੇ ਆ ਗਏ ਛੋਟੇ। ਆ ਇੱਕ ਮੁਰਗੀ ਹੈ ਸੀਲ, ਤੇ ਇੱਧਰ ਵੀ ਮੁਰਗੇ ਆ ਗਏ ਪੱਠੇ, ਤੇ ਆਹ ਫੇਰ ਕਬੂਤਰ। ਸਾਰੀਆਂ ਨਸਲਾਂ ਦੇ ਕਬੂਤਰ ਆ ਬਾਈ ਕਹਿੰਦਾ, ਤੇ ਹਰ ਮੰਡੀ ਤੇ ਆਉਂਦਾ ਬਾਈ। ਜੇਕਰ ਕਿਸੇ ਨੇ ਖਰੀਦਣੇ ਤੁਸੀਂ ਮੰਡੀ ਤੇ ਆ ਸਕਦੇ ਹੋ। ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਜਾਨਵਰ ਆ ਤੇ ਖਰਗੋਸ਼ ਵੀ ਆ ਜੋੜਾ, ਤੇ ਇਸ ਤੋਂ ਬਾਅਦ ਵੀ ਦੇਖ ਸਕਦੇ ਹੋ ਬਹੁਤ ਸੋਹਣੇ ਜਿਹੜੇ ਜਾਨਵਰ ਆ ਬਾਈ ਲੈ ਕੇ ਆਏ ਆ। ਇੱਧਰ ਮੁਰਗੇ ਆ ਗਏ, ਕੜਕਨਾਥ ਕਾਲੇ ਮੁਰਗੇ, ਤੇ ਇੱਧਰ ਆ ਗਏ ਸੀਲ ਮੁਰਗੇ, ਮੁਰਗੀਆਂ ਆਂਡੇ ਵਾਲੀਆਂ ਮੁਰਗੀਆਂ ਆ ਗਈਆਂ। ਸਾਰੇ ਤਰ੍ਹਾਂ ਦੀਆਂ ਮੁਰਗੀਆਂ ਜਿਹੜੀਆਂ ਆਉਂਦੀਆਂ ਮੰਡੀ ਦੇ ਵਿੱਚ। ਬਾਕੀ ਇਹ ਸੀ ਅੱਜ ਦੀ ਵੀਡੀਓ, ਧੰਨਵਾਦ।